ਜੇ ਤੁਸੀਂ ਵੀ ਆਪਣੇ ਲਈ ਜਾਂ ਆਪਣੇ ਪਰਿਵਾਰ ਵਿੱਚੋਂ ਕਿਸੇ ਮੈਂਬਰ ਲਈ ਇੱਕ ਵਧੀਆ ਰਿਸ਼ਤਾ ਲੱਭ ਰਹੇ ਹੋ ਤਾਂ ਅੱਜ ਹੀ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਆਸਟ੍ਰੇਲੀਆ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਜਲੰਧਰ, ਗੋਤ ਰੰਧਾਵਾ। ਮੁੰਡੇ ਦੀ ਪੜ੍ਹਾਈ ਆਰ ਐਨ ਨਰਸਿੰਗ ਆਸਟ੍ਰੇਲੀਆ ਤੋਂ, ਡੇਟ ਆਫ ਬਰਥ ਦੋ ਹਜ਼ਾਰ ਇੱਕ, ਕੱਦ ਛੇ ਫੁੱਟ ਇੱਕ ਇੰਚ। ਪਰਿਵਾਰ ਕੋਲੇ ਵਧੀਆ ਪੇਂਡੂ ਤੇ ਸ਼ਹਿਰੀ ਪ੍ਰਾਪਰਟੀ, ਭੈਣ ਇੱਕ ਮੈਰਿਡ ਆਸਟ੍ਰੇਲੀਆ ਸਿਟੀਜ਼ਨ। ਪਿਤਾ ਦਾ ਆਪਣਾ ਪੰਜਾਬ ਵਿੱਚ ਪ੍ਰਾਪਰਟੀ ਦਾ ਚੰਗਾ ਬਿਜ਼ਨਸ, ਮਾਤਾ ਪਿਤਾ ਆਸਟ੍ਰੇਲੀਆ ਸੈਟਲਡ, ਮਾਤਾ ਸਰਕਾਰੀ ਨੌਕਰੀ ਤੋਂ ਰਿਟਾਇਰਡ। ਮੁੰਡਾ ਆਸਟ੍ਰੇਲੀਆ ਦਾ ਸਿਟੀਜ਼ਨ, ਆਪਣਾ ਬਹੁਤ ਵਧੀਆ ਬਿਜ਼ਨਸ, ਚੰਗੀ ਇਨਕਮ, ਕਟਿੰਗ ਵਾਲਾ, ਨਸ਼ਾ ਰਹਿਤ ਮੁੰਡਾ। ਆਸਟ੍ਰੇਲੀਆ ਵਿੱਚ ਇੱਕ ਆਪਣਾ ਘਰ, ਇੱਕ ਆਪਣਾ ਫਾਰਮ ਹਾਊਸ, ਵੈਲ ਸੈਟਲਡ ਮੁੰਡਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ ਤੇ ਖਾਨਦਾਨੀ ਪਰਿਵਾਰ ਤੋਂ ਕੁੜੀ ਹੋਵੇ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਕੁੜੀ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਪੰਜਾਬ ਤੋਂ ਵੀ ਵਧੀਆ ਪਰਿਵਾਰ ਸੰਪਰਕ ਕਰ ਸਕਦੇ ਨੇ। ਦੁਆਬਾ ਏਰੀਆ ਤੇ ਮਾਝਾ ਏਰੀਆ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ WhatsApp ਤੇ ਮੈਸੇਜ ਜਾਂ ਕਾਲ ਕਰਕੇ ਇਸ ਰਿਸ਼ਤੇ ਦੀ ਸਾਰੀ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰਦੋ ਸ਼ੇਅਰ ਜੀ, ਧੰਨਵਾਦ।